ਕੁਝ ਦੇਰ ਪਹਿਲਾਂ harsimrat kaur badal ਮਿਲਣ ਵਾਸਤੇ ਆਏ ਸਨ ਵਿਕਰਮਜੀਤ ਸਿੰਘ ਮਜੀਠੀਆ ਨੂੰ ਪਟਿਆਲਾ ਕੇਂਦਰੀ ਜੇਲ੍ਹ ਦੇ ਵਿੱਚ, ਤੇ ਉਹਨਾਂ ਨੂੰ ਮਿਲਣ ਤੋਂ ਬਾਅਦ ਜਦੋਂ ਆ ਕੇ ਉਹਨਾਂ ਨੇ ਮੀਡੀਆ ਦੇ ਰੂਬਰੂ ਹੋਏ ਤਾਂ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਦੇ ਨਾਲ ਰੰਜਿਸ਼ ਕੱਢੀ ਜਾ ਰਹੀ ਹੈ। ਹਰਪ੍ਰੀਤ ਸਿੱਧੂ ਦਾ ਨਾਮ ਸਿੱਧੇ ਤੌਰ ਤੇ ਲਿੱਤਾ ਜਾ ਰਿਹਾ ਕਿ ਉਹਨਾਂ ਦਾ ਵਤੀਰਾ ਜਿਹੜਾ ਹੈਗਾ ਠੀਕ ਨਹੀਂ ਹੈ। ਅਸੀਂ ਲਿਖਤੀ ਰੂਪ ਵਿੱਚ ਦਿੱਤਾ ਹੋਇਆ ਹੈਗਾ ਮਾਣਯੋਗ ਅਦਾਲਤ ਨੂੰ, ਪਰੰਤੂ ਉਹਨਾਂ ਨੇ ਮਿਲ ਕੇ ਇਹ ਚਿੰਤਾ ਜਤਾਈ ਕਿ ਅੰਦਰ ਵਿਕਰਮਜੀਤ ਸਿੰਘ ਮਜੀਠੀਆ ਚੜ੍ਹਦੀ ਕਲਾ 'ਚ ਹੈ, ਪਰੰਤੂ ਉਸ ਦੇ ਰਹਿਣ ਵਾਸਤੇ ਜੋ ਜਗ੍ਹਾ ਹੈਗੀ ਹੈ ਬਹੁਤ ਛੋਟੀ ਰੱਖੀ ਹੋਈ ਹੈ, ਹਾਲਾਂਕਿ ਥ੍ਰੈਟ ਆਏ ਹੋਏ ਨੇ। ਤੇ ਇਸ ਸਭ ਦੇ ਉੱਪਰ ਬੋਲਦੇ ਹੋਏ harsimrat kaur badal ਨੇ ਸਾਫ਼ ਤੌਰ ਤੇ ਕਿਹਾ ਕਿ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈਗਾ। ਇਸ ਦੇ ਉੱਪਰ ਇਤਰਾਜ਼ ਵੀ ਜਤਾਇਆ। ਉਹਨਾਂ ਨੇ ਕੀ ਕੁਝ ਕਿਹਾ ਉਹ ਵੀ ਜਰਾ ਤੁਸੀਂ
ਇੱਕ ਮਿੰਟ, ਗੇਟ ਤੋਂ ਪਾਸੇ ਕਰ ਲਈ ਗੱਡੀ ਬਾਈ ਜੀ। ਨੀਲ ਗੱਡੀ ਮਾੜੀ ਗੇਟ ਤੋਂ ਪਾਸੇ ਕਰ।
ਹਾਂਜੀ, ADGP ਜੇਲ੍ਹ ਬਣੇ ਨੇ ਜੀ, ਉਹਦੇ ਬਾਅਦ ਵਿਕਰਮ ਦੇ ਉੱਤੇ ਖਾਸ ਧਿਆਨ ਰੱਖਣ ਦੀ ਲੋੜ ਹੈ।
ਦੇਖੋ ਬਈ ਜੀ।
ਸੋ harsimrat kaur badal ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਸਹੀ ਨਹੀਂ ਹੈਗਾ ਜਿਸ ਤਰੀਕੇ ਦੇ ਨਾਲ ਵਿਕਰਮਜੀਤ ਸਿੰਘ ਮਜੀਠੀਆ ਨੂੰ ਜੇਲ੍ਹ ਵਿੱਚ ਰੱਖਿਆ ਹੋਇਆ ਹੈ, ਤੇ ਨਾਲ ਹੀ ਹਰਪ੍ਰੀਤ ਸਿੰਘ ਸਿੱਧੂ ਦੇ ਉੱਪਰ ਸਾਫ਼ ਤੌਰ ਤੇ ਕਟਾਕਸ਼ ਉਹਨਾਂ ਨੇ ਕਸੇ। ਜ਼ਮੀਨੀ ਵਿਵਾਦ ਦੇ ਉੱਪਰ ਵੀ ਉਹਨਾਂ ਨੇ ਖੁੱਲ੍ਹ ਕੇ ਬੋਲਿਆ ਕਿ ਆਖਿਰਕਾਰ ਇਸ ਤਰ੍ਹਾਂ ਕਿਉਂ ਹੈ, ਤੇ ਇਸ ਦੇ ਉੱਪਰ ਉਹਨਾਂ ਨੇ ਕਿਹਾ ਕਿ ਅਸੀਂ ਇੰਨੀ ਜਲਦੀ ਹਾਰ ਮੰਨਣ ਵਾਲੇ ਨਹੀਂ ਹੈਗੇ, ਜੋ ਕੁਝ ਹੋਏਗਾ ਸਮਾਂ ਦੱਸੇਗਾ। ਫਿਲਹਾਲ ਜਿਸ ਹਾਲਾਤਾਂ ਦੇ ਵਿੱਚ ਵਿਕਰਮਜੀਤ ਸਿੰਘ ਮਜੀਠੀਆ ਨੂੰ ਰੱਖਿਆ ਹੋਇਆ, ਉਹਨਾਂ ਉੱਪਰ ਪ੍ਰਸ਼ਨ ਚਿੰਨ੍ਹ ਚੱਕੇ harsimrat kaur badal ਨੇ।